ਆਓ ਕਹਾਣੀ ਪੜ੍ਹੀਏ। ਇਸ ਉਮੀਦ ਨਾਲ ਕਿ ਅਨਮੇਸ਼ਵਰ ਕੌਰ ਜੀ ਵੱਲੋਂ ਲਿਖੀ ਤੇ ਮੇਰੇ ਵੱਲੋਂ ਪੜ੍ਹੀ ਗਈ ਕਹਾਣੀ ਹਸਪਤਾਲ ਦੀ ਲਾਇਬਰੇਰੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਨਹੀਂ ਸੁਣੀ ਤਾਂ ਜ਼ਰੂਰ ਸੁਣਨਾ ਤੇ ਆਪਣੇ ਆਸ-ਪਾਸ ਦੇ ਬੱਚਿਆਂ ਨੂੰ ਜ਼ਰੂਰ ਸੁਣਾਉਣਾ। ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਰਹੀ ਹਾਂ। ਅੱਜ ਮੈਂ ਉਹਨਾਂ ਦੁਆਰਾ ਲਿਖੀ ਇੱਕ ਹੋਰ ਮੋਟੀਵੇਸ਼ਨਲ ਸਟੋਰੀ ਪੈਂਤੀ ਅੱਖਰਾਂ ਦਾ ਜਾਦੂਈ ਬਗੀਚਾ ਪੜ੍ਹਨ ਜਾ ਰਹੀ ਹਾਂ। ਆਓ ਪੜ੍ਹੀਏ ਤੇ ਸੁਣੀਏ। ਪੈਂਤੀ ਅੱਖਰਾਂ ਦਾ ਜਾਦੂਈ ਬਗੀਚਾ, ਪ੍ਰੇਰਨਾਦਾਇਕ ਅਰਥਾਤ ਮੋਟੀਵੇਸ਼ਨਲ ਸਟੋਰੀ। ਨੂਰ ਨੂੰ ਪੜ੍ਹਨਾ ਬਹੁਤ ਚੰਗਾ ਲੱਗਦਾ ਸੀ, ਪਰ ਗੁਰਮੁਖੀ ਦੀ ਪੈਂਤੀ ਅੱਖਰੀ ਉਸ ਨੂੰ ਯਾਦ ਨਹੀਂ ਰਹਿੰਦੀ ਸੀ। ਕਈ ਵਾਰੀ ਉਹ ਹਿੰਮਤ ਹਾਰ ਜਾਂਦੀ। ਇੱਕ ਦਿਨ ਨੂਰ ਸਕੂਲ ਤੋਂ ਘਰ ਆਂਦਿਆਂ ਰੋ ਰਹੀ ਸੀ। ਰਾਤ ਨੂੰ ਉਹ ਚੁੱਪਚਾਪ ਸੋ ਗਈ। ਅੱਧੀ ਰਾਤ ਨੂੰ ਉਸਨੇ ਅਜੀਬ ਰੌਸ਼ਨੀ ਦੇਖੀ। ਅੱਖ ਖੋਲ੍ਹੀ ਤਾਂ ਪੈਂਤੀ ਅੱਖਰੀ ਦੇ ਅੱਖਰ ਜੀਵਾਂ ਵਾਂਗ ਉਸ ਦੇ ਸਾਹਮਣੇ ਨੱਚ ਰਹੇ ਸਨ। ਊੜੇ ਨੇ ਪਿਆਰ ਨਾਲ ਕਿਹਾ, ਨੂਰ ਬੇਟੀ, ਅਸੀਂ ਤੇਰੇ ਦੋਸਤ ਹਾਂ। ਅਸੀਂ ਤੇਰੇ ਲਈ ਅੱਖਰਾਂ ਦਾ ਜਾਦੂਈ ਬਗੀਚਾ ਬਣਾਇਆ ਹੈ। ਅਸੀਂ ਚਾਹੁੰਦੇ ਹਾਂ ਕਿ ਤੂੰ ਹਿੰਮਤ ਨਾ ਹਾਰੀਂ, ਤੂੰ ਜ਼ਰੂਰ ਸਿੱਖ ਲਵੇਂਗੀ। ਕੱਕੇ ਦੇ ਫੁੱਲ ਤੇ ਲਿਖਿਆ ਸੀ ਕੱਕਾ ਕਲਮ, ਗੱਗੇ ਤੇ ਗੱਗਾ ਗੱਡੀ, ਚੱਚੇ ਤੇ ਚੱਚਾ ਚੱਕੀ। ਨੂਰ ਨੱਚਦੀ ਟੱਪਦੀ ਹਰ ਅੱਖਰ ਨਾਲ ਖੇਡਦੀ ਗਈ। ਅੱਖਰਾਂ ਨੇ ਅੰਤ ਵਿੱਚ ਕਿਹਾ, ਹਿੰਮਤ ਕਰਨ ਵਾਲੇ ਬੱਚਿਆਂ ਲਈ ਅੱਖਰ ਵੀ ਖਿੜ ਕੇ ਰਸਤਾ ਦਿਖਾਉਂਦੇ ਹਨ। ਨੂਰ ਮੁਸਕਰਾਈ, ਉਸ ਦਾ ਡਰ ਗਾਇਬ ਹੋ ਗਿਆ। ਅਗਲੇ ਦਿਨ ਜਦੋਂ ਨੂਰ ਉੱਠੀ, ਉਹ ਖੁਸ਼ੀ ਨਾਲ ਮੰਮੀ ਕੋਲ ਦੌੜੀ ਤੇ ਕਹਿਣ ਲੱਗੀ, ਮੰਮੀ, ਮੰਮੀ, ਮੈਨੂੰ ਰਾਤੀ ਇੱਕ ਸੁਪਨਾ ਆਇਆ ਸੀ। ਅੱਖਰ ਮੇਰਾ ਹੱਥ ਫੜ ਕੇ ਬਗੀਚੇ ਵਿੱਚ ਨੱਚ ਰਹੇ ਸਨ। ਮੰਮੀ ਹੱਸ ਪਈ ਤੇ ਉਸ ਦੇ ਮੱਥੇ ਨੂੰ ਚੁੰਮ ਕੇ ਬੋਲੀ, ਜੇ ਸੁਪਨਾ ਇੰਨਾ ਸੋਹਣਾ ਸੀ ਤਾਂ ਆਓ ਉਸ ਨੂੰ ਸੱਚ ਕਰ ਲਈਏ। ਮੰਮੀ ਨੂਰ ਨੂੰ ਲੈ ਕੇ ਘਰ ਦੀ ਸਬਜ਼ੀਆਂ ਤੇ ਫੁੱਲਾਂ ਵਾਲੀ ਬਗੀਚੀ ਵਿੱਚ ਗਈ, ਜਿੱਥੇ ਮਿੱਟੀ ਕਾਲੀ ਖਾਲੀ ਸੀ। ਮੰਮੀ ਨੇ ਕੁਹਾੜੀ ਨਾਲ ਮਿੱਟੀ ਨਰਮ ਕੀਤੀ। ਫਿਰ ਮੰਮੀ ਨੇ ਇੱਕ ਚਾਰਟ ਕੱਢਿਆ। ਉਸਨੇ ਗੁਰਮੁਖੀ ਦੀ ਪੈਂਤੀ ਅੱਖਰੀ ਲਿਖੀ। ਫਿਰ ਮਾਲੀ ਨੂੰ ਬੁਲਾ ਕੇ ਮੰਮੀ ਨੇ ਕਿਹਾ, ਅਸੀਂ ਇਸ ਮਿੱਟੀ ਵਿੱਚ ਅੱਖਰਾਂ ਦੇ ਆਕਾਰ ਵਾਲੀ ਘਾਹ ਦੀ ਕਿਆਰੀ ਬਣਾਉਣੀ ਹੈ। ਮਾਲੀ ਖੁਸ਼ੀ-ਖੁਸ਼ੀ ਮਦਦ ਕਰਨ ਲੱਗਾ। ਉਹਨਾਂ ਨੇ ਮਿਲ ਕੇ ਕੱਕਾ, ਖੱਖਾ, ਗੱਗਾ, ਘੱਗਾ ਹਰ ਅੱਖਰ ਦੇ ਸ਼ਕਲ ਵਿੱਚ ਦਾਣੇ ਵਾਹ ਦਿੱਤੇ। ਨੂਰ ਹਰ ਰੋਜ਼ ਪਾਣੀ ਪਾਉਂਦੀ, ਮਿੱਟੀ ਨਾਲ ਗੱਲਾਂ ਕਰਦੀ, ਅੱਖਰਾਂ ਨੂੰ ਹੌਲੀ-ਹੌਲੀ ਉੱਗਦਾ ਵੇਖਦੀ।
ਜਦੋਂ ਹਰਾ ਹਰਾ ਘਾਹ ਅੱਖਰਾਂ ਦੇ ਰੂਪ ਵਿੱਚ ਚਮਕਣ ਲੱਗਾ, ਬਗੀਚਾ ਸੱਚਮੁੱਚ ਜਾਦੂਈ ਸਕੂਲ ਬਣ ਗਿਆ। ਨੂਰ ਖੁਸ਼ੀ ਨਾਲ ਚੀਕ ਪਈ, "ਵਾਹ, ਇਹ ਤਾਂ ਮੇਰੇ ਸੁਪਨੇ ਵਾਲੇ ਅੱਖਰ ਜਿਉਂਦੇ ਹੋ ਗਏ।" ਨੂਰ ਨੇ ਤੁਰੰਤ ਆਪਣੀਆਂ ਸਹੇਲੀਆਂ ਮਿੰਕੀ, ਸ਼ੀਨਾ ਤੇ ਮਿੰਨੀ ਨੂੰ ਬੁਲਾਇਆ। ਉਹ ਆਈਆਂ, ਬਗੀਚਾ ਵੇਖਿਆ ਤੇ ਖੁਸ਼ੀ ਨਾਲ ਚੀਕੀਆਂ, "ਆਹਾ ਨੂਰ, ਕਿੰਨੇ ਸੋਹਣੇ ਲੱਗਦੇ ਨੇ ਇਹ ਅੱਖਰ! ਅਸੀਂ ਵੀ ਘਰ ਜਾ ਕੇ ਇੰਜ ਦੀ ਕਿਆਰੀ ਬਣਾਵਾਂਗੇ।" ਤੇ ਤਿੰਨੋਂ ਸਹੇਲੀਆਂ ਨੱਚਦੀਆਂ ਟੱਪਦੀਆਂ, ਖੁਸ਼ੀ ਵਿੱਚ ਝੂਮਦੀਆਂ ਘਰ ਵੱਲ ਚੱਲ ਪਈਆਂ। ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ, ਮੈਨੂੰ ਜ਼ਰੂਰ ਦੱਸਣਾ। ਮੈਨੂੰ ਤੇ ਇਹ ਕਹਾਣੀ ਪੜ੍ਹ ਕੇ ਇਹ ਸਮਝ ਆਇਆ ਕਿ ਜੇ ਤੁਸੀਂ ਸਿੱਖਣ ਦੀ ਲਾਲਸਾ ਰੱਖਦੇ ਹੋ ਤਾਂ ਕੋਈ ਨਾ ਕੋਈ ਤੁਹਾਡੀ ਮਦਦ ਜ਼ਰੂਰ ਕਰੇਗਾ। ਤੁਸੀਂ ਸ਼ਾਹਰੁਖ ਖਾਨ ਦਾ ਫੇਮਸ ਡਾਇਲੌਗ ਤੇ ਜ਼ਰੂਰ ਸੁਣਿਆ ਹੋਵੇਗਾ, कहते हैं अगर किसी चीज़ को दिल से चाहो तो पूरी कायनात उसे तुमसे मिलाने की कोशिश में लग जाती है। ਵੈਸੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਕਿ ਅਸੀਂ ਜਿੰਨੇ ਮਰਜ਼ੀ ਹਿੰਦੀ, ਉਰਦੂ, ਇੰਗਲਿਸ਼, ਕੋਰੀਅਨ ਡਰਾਮੇ ਦੇਖ ਲਈਏ, ਪਰ ਘਰ ਵਿੱਚ ਆਈ ਕਿਸੇ ਖੁਸ਼ੀ ਵਿੱਚ ਜੋ ਮਜ਼ਾ ਪੰਜਾਬੀ ਗਾਣੇ ਗਾਣ ਤੇ ਪੰਜਾਬੀ ਗਾਣਿਆਂ ਤੇ ਨੱਚਣ ਦਾ ਆਉਂਦਾ ਹੈ, ਉਹ ਹੋਰ ਕਿਧਰੇ ਨਹੀਂ ਮਿਲਦੀ। ਵੈਸੇ ਵੀ ਸਾਨੂੰ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਜ਼ਰੂਰ ਸਿੱਖਣੀਆਂ ਚਾਹੀਦੀਆਂ ਹਨ, ਕਿਉਂਕਿ ਇਸ ਨਾਲ ਸਾਡੇ ਦਿਮਾਗ ਦਾ ਵਿਕਾਸ ਹੁੰਦਾ ਹੈ। ਸੋ ਪੰਜਾਬੀ ਬੋਲੀ ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਓ। ਚਲਦੀ ਹਾਂ, ਬੜੀ ਜਲਦੀ ਮਿਲਾਂਗੀ। ਰੱਬ ਰਾਖਾ।